ਸਿੱਖ ਰਾਜ ਦੇ ਖਾਤਮੇ ਤੋਂ ਬਾਅਦ ਸਮੁੱਚੀ ਭਾਰਤੀ ਲੀਡਰਸ਼ਿਪ ਦਾ ਜੇ ਤੁਸੀਂ ਦੇਖੋ ਬਹੁਤਾ ਧਿਆਨ ਇਸ ਵੱਲ, ਉਹਦਾ ਧਿਆਨ ਇਸ ਵੱਲ ਨਹੀਂ ਸੀਗਾ ਵੀ ਅਸੀਂ ਅੰਗਰੇਜ਼ਾਂ ਤੋਂ ਮੁਕਤੀ ਹਾਸਲ ਕਰਨੀ ਆ। ਉਹਨਾਂ ਦਾ ਬਹੁਤਾ ਧਿਆਨ ਇਹ ਸੀ ਵੀ ਸਿੱਖ ਕਿਤੇ ਸਾਡੀ ਚੁੰਗਲ ਚੋਂ ਨਾ ਨਿਕਲ ਜਾਣ। ਜੇ ਇਹ ਸਾਡੀ ਚੁੰਗਲ ਚੋਂ ਨਿਕਲ ਗਏ, ਇਹਨਾਂ ਨੇ ਆਪਣਾ ਵੱਖਰਾ ਮੁਲਕ ਬਣਾ ਲੈਣਾ ਤੇ ਸਾਡੇ ਲਈ ਸਰਦਰਦੀ ਪੈਦਾ ਹੋਊਗੀ। ਸਮੁੱਚੀ ਹਿੰਦੂ ਲੀਡਰਸ਼ਿਪ ਦਾ ਵੱਡਾ ਧਿਆਨ, ਚਾਹੇ ਉਹ ਗੁਰਦੁਆਰਾ ਪ੍ਰਬੰਧ ਦਾ ਚੱਕਰ ਸੀ ਜਾਂ ਪੰਜਾਬੀ ਸੂਬੇ ਦਾ ਮੋਰਚਾ, ਉਹ ਬਾਅਦ ਚੋਂ ਲੱਗਿਆ, ਪਰ ਉਹ ਤੋਂ ਪਹਿਲਾਂ ਜਿੰਨਾ ਕੁਝ ਹੋਇਆ ਜਾਂ ਉਹ ਤੋਂ ਬਾਅਦ ਜਿੰਨਾ ਕੁਝ ਹੋਇਆ, ਹਿੰਦੂ ਲੀਡਰਸ਼ਿਪ ਨੂੰ ਲਗਾਤਾਰ ਇਹ ਲੱਗਦਾ ਰਹਿ ਗਿਆ ਵੀ ਜੇ ਸਿੱਖ ਸਾਡੇ ਤੋਂ ਵੱਖ ਹੋ ਗਏ ਜਾਂ ਸਾਡੇ ਕਬਜ਼ੇ ਹੇਠ ਨਾ ਰਹੇ ਤਾਂ ਇਹ ਸਾਡੇ ਲਈ ਬਹੁਤ ਵੱਡੀ ਸਰਦਰਦੀ ਕਰਨਗੇ। ਪਿਛਲੇ ਦਿਨੀ ਇਹਨਾਂ ਦਿਨਾਂ 'ਚ ਹੀ ਨਾ ਜਿਹੜੇ ਗਿਆਨੀ ਜ਼ੈਲ ਸਿੰਘ ਦੇ ਉਹ PA ਰਹੇ ਨੇ, MP, member of parliament, ਹਾਂ ਤਰਲੋਚਨ ਸਿੰਘ, ਉਹਨਾਂ ਦੀ ਇੱਕ ਵੀਡੀਓ ਆਈ ਆ ਕੱਲ ਪਰਸੋਂ ਹੀ ਮੈਂ ਸੁਣੀ ਹੈਗੀ ਆ।
ਜੀ। ਹੂੰ। ਜੀ, ਤਰਲੋਚਨ ਸਿੰਘ। ਜੀ। ਹੂੰ ਹੂੰ।
ਉਹ ਕਹਿੰਦੇ ਜਦੋਂ ਹਮਲੇ ਤੋਂ ਬਾਅਦ ਅਸੀਂ ਗਿਆਨੀ ਜ਼ੈਲ ਸਿੰਘ ਨਾਲ ਗਏ ਨਾ ਦਰਬਾਰ ਸਾਹਿਬ ਦੇ ਤੇ ਅਕਾਲ ਤਖ਼ਤ ਸਾਹਿਬ ਦੇ ਦਰਸ਼ਨ ਕਰਨ, ਬਾਹਰ ਅਕਾਲ ਤਖਤ ਦੇ ਫੌਜ ਨੇ ਲਿਖ ਕੇ ਲਾਇਆ ਹੋਇਆ ਸੀਗਾ Enemy Territory.
ਜੀ ਜੀ। ਮਤਲਬ ਉਹ ਕਲੀਅਰ ਸੀਗੇ ਤੇ ਫਿਰ ਸਾਡੇ ਵਾਲਿਆਂ ਨੂੰ ਭੁਲੇਖਾ ਕਿਉਂ ਹੈ?
ਹਾਂ
ਜਾਂ ਇਸ ਤਰ੍ਹਾਂ ਦੇ ਵੀ ਜਿਹੜੇ ਲੋਕ ਹੈਗੇ ਨੇ, ਇਹਨਾਂ ਨੂੰ ਫਿਰ ਭੁਲੇਖਾ ਕਿੱਧਰ ਰਹਿ ਜਾਂਦਾ ਹੈ ਕਿ ਸ਼ਾਇਦ ਅਸੀਂ ਉਹਨਾਂ ਨਾਲ ਮਿਲ ਕੇ ਕੁਝ ਹਾਸਲ ਕਰ ਲਾਂਗੇ?
ਹਾਂ ਬਿਲਕੁਲ। ਹੁਣ ਤੁਸੀਂ ਦੇਖੋ ਵੀ ਜਿਹੜੇ ਐਨ ਸਿੱਖਾਂ ਦੇ ਗੁਰਦੁਆਰੇ ਦੇ ਬਾਹਰ ਐਨਮੀ ਟੈਰੀਟਰੀ ਲਿਖ ਕੇ ਬੈਠੇ ਹੈਗੇ ਆ, ਸੋ ਉਹ ਆਪਣੇ ਤੌਰ ਤੇ ਇੰਨੇ ਸਪਸ਼ਟ ਹੈਗੇ ਆ ਵੀ ਸਿੱਖ ਸਾਡੇ ਐਨਮੀ ਆ, ਤਾਂ ਘੱਟੋ ਘੱਟ ਸਿੱਖਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਵੀ ਸਾਡਾ ਐਨਮੀ ਕੌਣ ਹੈ।
ਹੂੰ। ਜੀ ਜੀ। ਹੂੰ।
ਸੋ ਜਿਹੜੇ ਸਿੱਖਾਂ ਵਿੱਚ ਹਲੇ ਵੀ ਇਹ ਭੁਲੇਖਾ ਆਪਣੇ ਐਨਮੀ ਬਾਰੇ, ਜਾਂ ਉਹ ਕਈ ਵਾਰੀ ਕਹਿ ਦਿੰਦੇ ਆ ਵੀ ਆਹ ਜਿਹੜੇ ਇੱਥੋਂ ਦੇ ਇੰਗਲੈਂਡ ਦੀ ਸਰਕਾਰ ਆ ਇਹ ਸਾਡੀ ਐਨਮੀ ਆ, ਇਹਨੇ ਸਹਾਇਤਾ ਦਿੱਤੀ ਆ, ਜਾਂ ਰੂਸ ਦੀ ਸਰਕਾਰ ਸਾਡੀ ਐਨਮੀ ਆ, ਇਹ ਐਨਮੀਜ਼ ਬਾਰੇ ਇੱਕ ਗਲਤ ਪਹੁੰਚ ਬਣਾਉਣ ਵਾਲੀ ਲੋੜ ਹੈਗੀ ਆ, ਹਨਾ।
ਹੂੰ। ਜੀ ਜੀ। ਹੂੰ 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 ਹੂੰ
ਸਿੱਖਾਂ ਵਿੱਚੋਂ ਇਹ ਕਦੀ ਵੀ ਉਹ ਨਹੀਂ ਹੋਣਾ ਚਾਹੀਦਾ ਮਨਫੀ, ਜਿਨ੍ਹਾਂ ਨੇ ਅਕਾਲ ਤਖਤ ਦੇ ਜਾਂ ਦਰਬਾਰ ਸਾਹਿਬ ਦੇ ਬਾਹਰ Enemy Territory ਲਿਖਿਆ, ਸੋ ਸਿੱਖਾਂ ਨੂੰ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ ਵੀ ਸਾਡਾ ਐਨਮੀ ਕੌਣ ਹੈਗਾ।
ਹੂੰ
ਸੋ ਇਹਨੂੰ ਇਹ ਸ਼ਹੀਦਾਂ ਦੇ ਦਿਨ ਦੀ ਇੱਕ ਤਾਂ ਜਿਹੜੀ ਸਿਧਾਂਤਕ ਵਿਆਖਿਆ ਉਹ ਇਹ ਹੈਗੀ ਆ ਵੀ ਉਹ ਸਟੇਟ ਨੂੰ ਮਜ਼ਬੂਤ ਨਹੀਂ ਹੋਣ ਦੇਣਾ ਚਾਹੁੰਦੇ, ਵੀ ਇਹ ਸਟੇਟ ਕਿਸੇ ਨਾ ਕਿਸੇ ਦਿਨ ਆਪਣੇ ਤੌਰ ਤੇ ਦੇਸ਼ ਨਾ ਬਣ ਜਾਵੇ।
ਹੂੰ। ਜੀ ਜੀ। ਹੂੰ। ਜ਼ਿਆਦਾ ਉੱਭਰ ਕੇ ਨਾ ਆਵੇ। ਜੀ ਜੀ।
ਤੇ ਦੂਜਾ ਹੈਗਾ ਵੀ ਜਿਹੜਾ ਐਨਮੀ ਦਾ ਸਟੇਟਸ ਬਹੁ ਗਿਣਤੀ ਨੇ ਸਿੱਖਾਂ ਨੂੰ ਦਿੱਤਾ ਹੈਗਾ, ਸਿੱਖਾਂ ਨੇ ਨਹੀਂ ਦਿੱਤਾ ਹੈਗਾ।
ਸਾਰਾ ਕੁਝ ਜਿਹੜਾ ਇੱਕ ਪਲਾਨ ਤਰੀਕੇ ਨਾਲ ਕੀਤਾ ਗਿਆ, ਪਰ ਕਿਤੇ ਨਾ ਕਿਤੇ ਸਟੇਟ ਫੇਲ ਹੋਈ ਹੈ।
ਦੇਖੋ, ਹਥਿਆਰਬੰਦ ਜੰਗ ਵਿੱਚ ਤਾਂ ਉਹ ਹੈਗਾ ਵੀ ਉਹ ਸਿੱਖਾਂ ਨੂੰ ਐਲੀਮੀਨੇਟ ਨਹੀਂ ਕਰ ਸਕੇ। ਸੋ ਸਿੱਖਾਂ ਨੇ ਵੱਡੀ ਪੱਧਰ ਤੇ ਵਿਰੋਧ ਕਰਿਆ ਔਰ ਸਿਰ ਤਲੀ ਤੇ ਧਰ ਕੇ ਸਾਡੇ ਨੌਜਵਾਨ ਆ ਜਿਹੜਾ ਭਾਰਤੀ ਸਟੇਟ ਦੇ ਹਮਲੇ ਦੇ ਖਿਲਾਫ ਲੜੇ ਆ। ਸੋ ਉਸ ਹਮਲੇ ਵਿੱਚ ਇੱਕ ਵੱਡੀ ਮਾਤ ਆ ਜਿਹੜੀ ਖਾਧੀ ਆ। ਹੁਣ ਜਿਹੜਾ 41 ਸਾਲਾਂ ਬਾਅਦ ਸਾਡੇ ਤੇ ਹਮਲਾ, ਉਹ ਹਥਿਆਰਾਂ ਦਾ ਹਮਲਾ ਨਹੀਂ ਹੈ, ਉਹ ਵਿਚਾਰਾਂ ਦਾ ਹਮਲਾ ਸਾਡੇ ਤੇ ਹੋ ਰਿਹਾ ਨਾ।
ਹੂੰ
ਸੋ ਸਾਡੇ ਵਿਚਾਰਾਂ ਨੂੰ, ਸਾਡੀ ਮਾਨਸਿਕਤਾ ਨੂੰ ਤਬਦੀਲ ਕਰਨ ਦਾ, ਸਾਡੇ ਵਿਚਾਰਾਂ ਵਿੱਚ ਬਹੁਤ ਤਰ੍ਹਾਂ ਦੇ ਵਿਗਾੜ ਪੈਦਾ ਕਰਨ ਦਾ, ਔਰ ਖਾਸ ਕਰਕੇ ਸਿੱਖੀ ਦੀ ਵਿਆਖਿਆ ਤੇ ਸਿੱਖ ਇਤਿਹਾਸ ਦੀ ਜਿਹੜੀ ਵਿਆਖਿਆ ਹੈਗੀ ਆ ਉਹ ਸਨਾਤਨੀ ਪਰੰਪਰਾ ਤੋਂ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ ਜਾ ਰਿਹਾ।
ਹਿੰਦੂ ਓਰੀਐਂਟਲਿਸਟਾਂ ਨੇ, ਹਿੰਦੂ ਵਿਦਵਾਨਾਂ ਨੇ ਜੇ ਗੋਰਿਆਂ ਨੂੰ ਭੱਜਣ ਲਈ ਮਜਬੂਰ ਕਰਿਆ ਤਾਂ ਉਹਨਾਂ ਨੇ ਵਿਚਾਰਧਾਰਕ ਤੌਰ ਤੇ ਜਿਹੜੀ ਹੈਗੀ ਆ ਗੋਰਿਆਂ ਦੇ ਕਲੋਨਲਾਈਜੇਸ਼ਨ ਦੇ ਸਿਸਟਮ ਨੂੰ ਹਰਾਇਆ, ਵਿਚਾਰਧਾਰਕ ਤੌਰ ਤੇ ਉਹਦਾ ਵਿਰੋਧ ਕਰਿਆ।
ਹੂੰ ਹੂੰ ਹੂੰ
ਸੋ ਸਿੱਖਾਂ ਨੇ ਵੀ ਜੇ ਇਸ ਸਨਾਤਨੀ ਹਮਲੇ ਨੂੰ ਹਰਾਉਣਾ ਤਾਂ ਸਾਨੂੰ ਵਿਚਾਰਧਾਰਕ ਤੌਰ ਤੇ ਉਨਾ ਵੱਡਾ ਜਿਹੜਾ ਹਮਲਾ ਉਹ ਵੱਢਣਾ ਪਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਕਰਦੇ ਹੁੰਦੇ ਆ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈਗੀ ਹੈ ਜੂਨ 1984 ਦੇ ਘੱਲੂਘਾਰੇ ਨੂੰ 41 ਸਾਲ ਜਿਹੜੇ ਨੇ ਹੋ ਗਏ ਨੇ, ਪਰ ਕੌਮ ਦੇ ਦਿਲ ਦੇ ਅੰਦਰ ਉਸੇ ਤਰੀਕੇ ਦਾ ਦਰਦ ਅੱਜ ਵੀ ਆਪਾਂ ਦੇਖ ਸਕਦੇ ਹਾਂ ਕਿ ਕਿਵੇਂ ਸ਼ਾਇਦ ਪੂਰੀ ਦੁਨੀਆ ਦੇ ਵਿੱਚ ਇਹੋ ਜਿਹੀ ਐਗਜ਼ਾਮਪਲ ਕਿਤੇ ਨਾ ਮਿਲਦੀ ਹੋਵੇ ਕਿ ਕਿਤੇ ਜਿਹੜੀ ਹੈ ਇੱਕ ਮੁਲਕ ਦੀ ਜਿਹੜੀ ਫੌਜ ਹੈ ਆਪਣੇ ਹੀ ਬਸ਼ਿੰਦਿਆਂ ਦੇ ਖਿਲਾਫ ਜਿਹੜਾ ਹੈ ਉਹ ਚੜ੍ਹ ਕੇ ਆਉਂਦੀ ਹੈ, ਉਹਨਾਂ ਦੇ ਗੁਰਧਾਮਾਂ ਤੇ ਚੜ੍ਹ ਕੇ ਆਉਂਦੀ ਹੈ ਤੇ ਕਿਵੇਂ ਘੱਲੂਘਾਰਾ ਜਿਹੜਾ ਵਾਪਰਦਾ ਹੈ ਔਰ ਫਿਰ ਚਮਕੌਰ ਗੜੀ ਦਾ ਜਿਹੜਾ ਇਤਿਹਾਸ ਹੈ ਖਾਲਸੇ ਦੇ ਵੱਲੋਂ ਦੁਬਾਰਾ ਜਿਹੜਾ ਹੈ ਉਹ ਦੁਹਰਾਇਆ ਜਾਂਦਾ ਹੈ ਤੇ ਉਹਨਾਂ ਦੇ ਨਾਲ ਫਿਰ ਸਿੰਘਾਂ ਨੇ ਮੁਕਾਬਲਾ ਵੀ ਕੀਤਾ, ਸ਼ਹਾਦਤਾਂ ਵੀ ਦਿੱਤੀਆਂ ਤੇ ਉਹਨਾਂ ਨੂੰ ਹੀ ਜਿਹੜਾ ਹੈ ਅੱਜ ਅਸੀਂ ਸਿਜਦਾ ਕਰ ਰਹੇ ਹਾਂ। ਕੀ ਕਹੋਗੇ?
ਹਾਂਜੀ, ਸੋ 41 ਸਾਲ ਪਹਿਲਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਨ੍ਹਾਂ ਸਿੰਘਾਂ ਨੇ ਚੜ੍ਹ ਕੇ ਆਈਆਂ ਫੌਜਾਂ ਦਾ ਮੁਕਾਬਲਾ ਕਰਿਆ, ਅੱਜ ਆਪਾਂ ਉਹਨਾਂ ਦਾ 41ਵਾਂ ਜਿਹੜਾ ਹੈਗਾ ਸ਼ਹੀਦੀ ਦਿਵਸ ਮਨਾ ਰਹੇ ਹੈਗੇ ਹਾਂ। ਸੋ ਜਿਸ ਬਹਾਦਰੀ ਨਾਲ, ਜਿਸ ਪਵਿੱਤਰਤਾ ਨਾਲ ਤੇ ਜਿਸ ਜੁਝਾਰੂ ਜਜ਼ਬੇ ਦੇ ਨਾਲ ਸੰਤ ਜਰਨੈਲ ਸਿੰਘ ਜੀ ਦੀ ਅਗਵਾਈ ਹੇਠ ਸਮੂਹ ਸਿੱਖ ਜਥੇਬੰਦੀਆਂ, ਸੋ ਵੱਖ-ਵੱਖ ਸਿੱਖ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਦੇ ਜਿਹੜੇ ਵੱਖ-ਵੱਖ ਸਿੰਘ ਸੀਗੇ, ਉਹਨਾਂ ਨੇ ਜਿਸ ਤਰ੍ਹਾਂ ਮੂੰਹ ਤੋੜ ਜਵਾਬ ਦਿੱਤਾ ਭਾਰਤੀ ਫੌਜਾਂ ਦਾ, ਜਿਹੜੀਆਂ ਆਪਾਂ ਕਹਿ ਸਕਦੇ ਵੀ ਬਾਬਰ ਕੀ ਫੌਜ ਸੀ ਆਧੁਨਿਕ ਸਮੇਂ ਵਿੱਚ ਇੰਦਰਾ ਗਾਂਧੀ ਦੀਆਂ ਫੌਜਾਂ ਦਾ ਜਾਂ ਭਾਰਤ ਸਰਕਾਰ ਦੀਆਂ ਫੌਜਾਂ ਦਾ, ਸੋ ਉਹ ਉਹਨਾਂ ਸੂਰਮਿਆਂ ਨੂੰ ਲੱਖ ਲੱਖ ਪ੍ਰਣਾਮ ਹੈ ਜਿਨ੍ਹਾਂ ਨੇ ਸਾਡੀ ਪੱਤ ਬਚਾਈ, ਜਿਨ੍ਹਾਂ ਨੇ ਸਾਡੀ ਪੱਗ ਬਚਾਈ, ਜਿਨ੍ਹਾਂ ਨੇ ਸਾਡੀ ਹੋਂਦ ਬਚਾਈ। ਸੋ ਉਸ ਦਿਨ ਜੇ 1984 ਵਾਲੇ ਉਸ ਘਟਨਾਕ੍ਰਮ ਵਿੱਚ ਖਾਲਸਾ ਪੰਥ ਤੇ ਉਹ ਤੋਂ ਬਾਅਦ ਜਿਹੜੇ ਖਾਲਸਾਈ ਜਾਹੋ ਜਲਾਲ 10 ਸਾਲਾਂ ਦੌਰਾਨ ਦੇਖਣ ਨੂੰ ਮਿਲੇ, ਜੇ ਖਾਲਸਾ ਪੰਥ ਉਸ ਸਮੇਂ ਨਾ ਜਾਗਦਾ ਤਾਂ ਦੁਸ਼ਮਣ ਜਿਸ ਤਰ੍ਹਾਂ ਸਾਡੀਆਂ ਬਰੂਹਾਂ ਤੇ ਆ ਕੇ ਲਲਕਾਰੇ ਮਾਰ ਰਿਹਾ ਸੀ, ਤਾਂ ਉਹਦੇ ਨਾਲ ਸਿੱਖੀ ਦੀ ਹੋਂਦ ਆ ਜਿਹੜੀ ਉਹ ਜਿਹੜੀ ਖਤਮ ਹੋਣ ਦੀ ਇੱਕ ਤਰ੍ਹਾਂ ਨਾਲ ਕਗਾਰ ਤੇ ਪਹੁੰਚ ਸਕਦੀ ਸੀ।
ਹੂੰ ਹੂੰ ਜੀ। ਹੂੰ
ਬੇਸ਼ੱਕ ਗੁਰੂ ਦਾ ਖਾਲਸਾ ਹੈ, ਬਹੁਤ ਵੱਡੀ ਸੱਟ ਹੈ ਜਿਹੜੀ ਲੱਗਣੀ ਸੀ ਸਾਡੀ ਹੋਂਦ ਨੂੰ। ਹੋ ਸਕਦਾ ਸੀਗਾ ਵੀ ਅਸੀਂ ਆਪਣਾ ਜਿਹੜਾ ਅਤੀਤ ਭੁੱਲ ਕੇ, ਆਪਣਾ ਇਤਿਹਾਸ ਭੁੱਲ ਕੇ ਕਿਸੇ ਹੋਰ ਇਤਿਹਾਸ ਵਿੱਚ ਮਿਲ ਜਾਂਦੇ, ਮਿਲਗੋਭਾ ਬਣ ਜਾਂਦੇ, ਪਰ ਉਹਨਾਂ ਸ਼ਹੀਦਾਂ ਨੇ, ਖਾਸ ਕਰਕੇ ਸੰਤ ਜਰਨੈਲ ਸਿੰਘ ਜੀ ਵਰਗੇ ਕਰਿਸ਼ਮਾਈ ਲੀਡਰ ਨੇ ਖਾਲਸਾ ਪੰਥ ਦੀਆਂ ਰਵਾਇਤਾਂ ਨੂੰ ਜਿਸ ਤਰ੍ਹਾਂ 20ਵੀਂ ਸਦੀ ਵਿੱਚ ਮੁੜ ਤੋਂ ਪ੍ਰਜਵਲਿਤ ਕੀਤਾ, ਔਰ ਉਹ ਖਾਲਸਾ ਜਿਹੜਾ ਮਟੀਰੀਅਲਿਜ਼ਮ ਤੇ ਖਪਤਵਾਦ ਦੀ ਉਸ ਹਨੇਰੀ ਵਿੱਚ ਰਹਿੰਦਿਆਂ ਹੋਇਆਂ ਵੀ ਆਪਣੀ ਸ਼ੁੱਧ ਖਾਲਸਾਈ ਅਵਸਥਾ ਨੂੰ ਪ੍ਰਵਾਨ ਚੜ੍ਹਾ ਕੇ ਖਾਲਸਾ ਪੰਥ ਦੀ ਹੋਂਦ ਅਤੇ ਹਸਤੀ ਲਈ ਜੰਗ ਵਿੱਚ ਜੂਝ ਕੇ ਲੜਿਆ, ਸੋ ਉਹਨੂੰ ਲੱਖ ਲੱਖ ਵਾਰ ਪ੍ਰਣਾਮ ਹੈ।
ਜੀ। ਹੂੰ ਜੀ।
ਸਿੱਖ ਕੌਮ ਸਮੁੱਚੀ ਰਹਿੰਦੀ ਦੁਨੀਆ ਤੱਕ ਆ, ਜਦੋਂ ਤੱਕ ਵੀ ਕੌਮ ਦੇ ਸਵਾਸ ਚੱਲਦੇ ਆ, ਉਹ ਆਪਣੇ ਸ਼ਹੀਦਾਂ ਨੂੰ, ਆਪਣੇ ਸੂਰਮਿਆਂ ਨੂੰ, ਆਪਣੇ ਯੋਧਿਆਂ ਨੂੰ ਜਿਹੜੀ ਹੈਗੀ ਆ ਉਹ ਨਮਨ ਕਰਦੀ ਰਹੇਗੀ। ਔਰ ਕੌਮਾਂ ਉਹੀ ਜਿਉਂਦੀਆਂ ਨੇ ਜਿਹੜੀਆਂ ਆਪਣੇ ਇਤਿਹਾਸ ਤੋਂ ਲਗਾਤਾਰ ਪ੍ਰੇਰਣਾ ਲੈ ਕੇ ਸ਼ਹੀਦਾਂ ਦੇ ਦਿਨ ਵੀ ਮਨਾਉਂਦੀਆਂ ਨੇ ਤੇ ਉਹਨਾਂ ਦੀ ਪ੍ਰੇਰਨਾ ਨਾਲ ਜਿਹੜਾ ਇਤਿਹਾਸ ਸਾਡੇ ਬਜ਼ੁਰਗਾਂ ਨੇ ਇਤਿਹਾਸ ਸੁਨਹਿਰਾ ਸਿਰਜਿਆ, ਉਸ ਇਤਿਹਾਸ ਨੂੰ ਭਵਿੱਖ ਵਿੱਚ ਮੁੜ ਤੋਂ ਸਿਰਜਣ ਦੀ ਪ੍ਰੇਰਨਾ ਲੈਂਦੀਆਂ ਨੇ। ਸੋ ਇਹ ਸ਼ਹੀਦਾਂ ਦਾ ਸੁਪਨਾ ਹੁੰਦਾ ਨਾ।
ਜੀ ਜੀ।
ਸੋ ਕੌਮਾਂ ਦੀ ਹੋਂਦ ਦੀ ਰਾਖੀ ਲਈ ਜਿੱਥੇ ਸ਼ਹੀਦਾਂ ਦਾ ਸਤਿਕਾਰ ਕਰਨਾ ਬਣਦਾ ਹੈ, ਸ਼ਹੀਦਾਂ ਨੂੰ ਸਿਜਦਾ ਕਰਨਾ ਹੈ, ਉੱਥੇ ਜਿਹੜਾ ਉਹਨਾਂ ਨੇ ਇਤਿਹਾਸ ਸੁਨਹਿਰਾ ਸਿਰਜਿਆ, ਉਸ ਸੁਨਹਿਰੇ ਇਤਿਹਾਸ ਨੂੰ ਭਵਿੱਖ ਵਿੱਚ ਮੁੜ-ਮੁੜ ਦੁਹਰਾਉਣ ਦਾ ਜਿਹੜਾ ਨਿਸ਼ਚਾ ਹੈ, ਉਹ ਲਗਾਤਾਰ ਕੌਮ ਦੇ ਮਨ ਵਿੱਚ ਪਣਪਣਾ ਚਾਹੀਦਾ, ਤਾਂ ਹੀ ਜਿਹੜੀ ਕੌਮੀ ਹੋਂਦ ਆ, ਕੌਮੀ ਸਲਾਮਤੀ ਹੈ, ਸਾਡੀ ਧਾਰਮਿਕ ਵਿਲੱਖਣਤਾ, ਵੱਖਰੀ ਪਛਾਣ ਆ, ਉਹ ਬਚੀ ਰਹਿ ਸਕਦੀ ਹੈ।
ਹੂੰ। ਜੀ। ਹੂੰ। ਜੀ।
ਸੋ ਅੱਜ ਅਸੀਂ ਸਮੂਹ ਜਿਹੜਾ ਹੈਗਾ ਜੂਨ 84 ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ, ਸਮੁੱਚੀ ਕੌਮ ਸ਼ਰਧਾਂਜਲੀ ਭੇਟ ਕਰਦੀ ਹੈ ਔਰ ਉਮੀਦ ਕਰਦੇ ਹਾਂ ਵੀ ਭਵਿੱਖ ਵਿੱਚ ਵੀ ਜਦੋਂ ਸਾਡੀ ਕੌਮ ਦੀ ਹੋਂਦ ਤੇ ਕਾਲੇ ਬੱਦਲ ਮੰਡਰਾਉਣਗੇ ਤਾਂ ਕੌਮ ਦੇ ਜੁਝਾਰੂ ਸੂਰਮੇ ਆ ਜਿਹੜੇ, ਉਹ ਆਪਣੀ ਕੌਮ ਦੀ ਹੋਂਦ ਲਈ ਮੈਦਾਨ ਵਿੱਚ ਨਿੱਤਰ ਕੇ ਇਸ ਤਰ੍ਹਾਂ ਹੀ ਦੁਸ਼ਮਣ ਨੂੰ ਚਨੇ ਚਬਾਉਣਗੇ।
ਹੂੰ। ਜੀ ਬਿਲਕੁਲ ਜੀ। ਔਰ ਇਸ ਆਪਾਂ ਕਹੀਏ ਕਿ ਇਤਿਹਾਸਕ ਈਵੈਂਟ ਨੂੰ ਜਿਹੜਾ ਹੈ ਕੌਮ ਤੀਜੇ ਘੱਲੂਘਾਰੇ ਦੇ ਵਜੋਂ ਜਿਹੜਾ ਜਾਣਦੀ ਹੈਗੀ ਆ, ਔਰ ਜਿਹੜੀਆਂ ਕੌਮਾਂ ਨੇ ਉਹ ਘੱਲੂਘਾਰਿਆਂ ਦੇ ਵਿੱਚ ਕਦੇ ਵੀ ਖਤਮ ਨਹੀਂ ਹੋਇਆ ਕਰਦੀਆਂ, ਸਗੋਂ ਸੁਲ੍ਹਾ ਦੇ ਵਿੱਚ ਖਤਮ ਹੁੰਦੀਆਂ ਨੇ। ਜਦੋਂ ਘੱਲੂਘਾਰਿਆਂ ਨੂੰ ਅਸੀਂ ਭੁੱਲ ਜਾਂਦੇ ਹੈਗੇ, ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੇ ਹੈਗੇ ਆ, ਤੇ ਉਦੋਂ ਜਿਹੜੀਆਂ ਨੇ ਕੌਮਾਂ ਕਿਤੇ ਨਾ ਕਿਤੇ ਖਤਮ ਹੁੰਦੀਆਂ ਨੇ। ਇੱਦਾਂ ਦੇ ਜਿਹੜੇ ਘੱਲੂਘਾਰੇ ਨੇ ਉਹ ਕੌਮ ਨੂੰ ਦੁਬਾਰਾ ਜਿਹੜਾ ਹੈ ਸੋਚਣ ਲਈ ਮਜਬੂਰ ਕਰਦੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਘੱਟ ਗਿਣਤੀਆਂ ਦੇ ਉੱਤੇ ਜਾਂ ਘੱਟ ਗਿਣਤੀ ਕੌਮਾਂ ਦੇ ਉੱਤੇ ਬਹੁ ਗਿਣਤੀਆਂ ਦੇ ਵੱਲੋਂ ਇਸ ਤਰੀਕੇ ਦੇ ਹਮਲੇ ਕਿਉਂ ਹੁੰਦੇ ਨੇ, ਕੀ ਕਾਰਨ ਕੀ ਹੈ, ਇਹਨੂੰ ਕਿਸ ਪਾਸਿਓਂ ਦੇਖਦੇ ਹੋ?
ਹਾਂ, ਕਿਉਂਕਿ ਜਿਹੜੀਆਂ ਬਹੁ ਗਿਣਤੀਆਂ ਇਤਿਹਾਸਕ ਤੌਰ ਤੇ ਮਜ਼ਬੂਤ ਨਹੀਂ ਹੁੰਦੀਆਂ, ਜਿਨ੍ਹਾਂ ਨੇ ਆਪਾਂ ਕਹਿ ਸਕਦੇ ਵੀ ਜਦੋਂ ਕਮਜ਼ੋਰ ਬੰਦਿਆਂ ਦੇ ਹੱਥ ਰਾਜ ਸੱਤਾ ਆ ਜਾਂਦੀ ਹੈਗੀ ਆ, ਔਰ ਜਿਹੜੀ ਕੌਮ ਰਾਜ ਸੱਤਾ ਤੇ ਕਾਬਜ਼ ਆ ਉਹਦਾ ਕੋਈ ਆਪਣਾ ਜਾਂਬਾਜੀ ਦਾ ਇਤਿਹਾਸ ਨਹੀਂ।
ਜੀ। ਹੂੰ।
ਜਿਹੜੀਆਂ ਬਹਾਦਰ ਕੌਮਾਂ ਨੇ ਉਹ ਇਸ ਤਰ੍ਹਾਂ ਨਹੀਂ ਕਰਦੀਆਂ। ਜਿਹੜੀਆਂ ਕਮਜ਼ੋਰ ਕੌਮਾਂ ਨੇ ਜਦੋਂ ਉਹ ਰਾਜ ਸੱਤਾ ਤੇ ਕਾਬਜ਼ ਹੋ ਜਾਂਦੀ ਆ ਤਾਂ ਉਹਨਾਂ ਵਿੱਚ ਅਸੁਰੱਖਿਆ ਦੀ, ਇਨਸਿਕਿਉਰਿਟੀ ਦੀ ਭਾਵਨਾ ਪੈਦਾ ਹੋ ਜਾਂਦੀ ਆ। ਉਹਨਾਂ ਨੂੰ ਹਰੇਕ ਘੱਟ ਗਿਣਤੀ ਤੋਂ ਇਹ ਲੱਗਦਾ ਹੈਗਾ ਵੀ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਸਾਡਾ ਇਹ ਰਾਜ ਆ ਜਿਹੜਾ ਅਸੀਂ ਧੋਖੇ ਔਰ ਛਲ ਤੇ ਫਰੇਬ ਨਾਲ ਹਥਿਆਇਆ ਹੋਇਆ, ਇਹ ਕਿਤੇ ਨਾ ਕਿਤੇ ਤਬਾਹ ਹੋ ਜਾਏਗਾ, ਕਿਉਂਕਿ ਜਿਹੜੀ ਜਾਂਬਾਜ਼ ਕੌਮ ਆ ਉਹ ਸੱਚ ਤੇ ਖੜੀ ਹੈਗੀ ਆ।
ਹੂੰ। ਜੀ ਜੀ। ਹੂੰ। ਹੂੰ। ਹੂੰ।
ਜਿਨ੍ਹਾਂ ਦਾ ਜੁਝਾਰੂ ਇਤਿਹਾਸ ਆ, ਜਿਨ੍ਹਾਂ ਨੇ ਇਤਿਹਾਸ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ ਔਰ ਇਤਿਹਾਸ ਦੇ ਵੱਡੇ ਵੱਡੇ ਜਾਬਰਾਂ ਦੇ ਮੂੰਹ ਮੋੜੇ ਨੇ, ਜਿਸ ਘੱਟ ਗਿਣਤੀ ਨੇ, ਜਿੱਦਣ ਉਹ ਆਪਣੇ ਤੌਰ ਤੇ ਆਪਣੇ ਕੌਮੀ ਜਜ਼ਬੇ ਦੇ ਤੌਰ ਤੇ ਸੁਚੇਤ ਹੋਈ ਤਾਂ ਸਾਡੀ ਜਿਹੜੀ ਸਲਤਨਤ ਆ ਉਹ ਵੀ ਤਬਾਹ ਕਰ ਦੇਵੇਗੀ।
ਜੀ।
ਸੋ ਇਸ ਕਰਕੇ ਰਾਜ ਕਰ ਰਹੀ ਧਿਰ ਨੇ ਬੇਸ਼ੱਕ ਰਾਜ ਹਥਿਆ ਲਿਆ ਹੁੰਦਾ, ਪਰ ਉਹਦੇ ਰਾਜ ਵਿੱਚ ਉਹ ਕੌਮ ਨਹੀਂ ਸਿਰਜੀ ਹੁੰਦੀ, ਉਹਨਾਂ ਦਾ ਕੋਈ ਜਾਂ ਉਹਨਾਂ ਕੋਲ ਸ਼ਹੀਦ ਕੋਈ ਨਹੀਂ ਹੁੰਦੇ, ਉਹਨਾਂ ਕੋਲ ਧਾਰਮਿਕ ਰਹਿਬਰ ਕੋਈ ਨਹੀਂ ਹੁੰਦੇ, ਉਹਨਾਂ ਕੋਲ ਬੰਦ-ਬੰਦ ਕਟਾਉਣ ਵਾਲੇ ਸੂਰਮੇ ਕੋਈ ਨਹੀਂ ਹੁੰਦੇ ਨਾ।
ਹੂੰ। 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 ਹੂੰ।
ਸੋ ਉਹ ਇੱਕ ਡਰ ਦੀ ਭਾਵਨਾ ਚੋਂ ਹੈਗਾ ਜਿਹੜਾ ਉਹ ਦੂਜੀ ਕੌਮ ਤੇ ਫਿਰ ਗਲਬਾ ਪਾਉਣ ਦਾ, ਉਹਨੂੰ ਆਪਣੇ ਅਧੀਨ ਕਰਨ ਦਾ, ਚਾਹੇ ਅਸਿਮੀਲੇਟ ਕਰੇ ਜਾਂ ਐਕਸਟਰਮੀਨੇਟ ਕਰਦੇ ਹਨਾ।
ਜੀ ਜੀ।
ਸੋ ਐਲੀਮੀਨੇਟ ਕਰਨ ਦੀ ਜਿਹੜੀ ਇਹ ਪਾਲਿਸੀ ਹੈਗੀ ਆ, ਸੋ ਇਹ ਲਗਾਤਾਰ ਹੀ ਰਿਹਾ ਹੈਗਾ ਨਾ। ਜਿਹੜਾ ਤੁਸੀਂ ਦੇਖੋ ਵੀ 1947 ਤੋਂ ਪਹਿਲਾਂ ਦਾ ਜੋ ਇਤਿਹਾਸ ਪੜ੍ਹਦੇ ਹੈਗੇ, 1849 ਦੇ
ਹੂੰ। ਹੂੰ।
ਜੀ।
ਸਿੱਖ ਰਾਜ ਦੇ ਖਾਤਮੇ ਤੋਂ ਬਾਅਦ। ਸਮੁੱਚੀ ਭਾਰਤੀ ਲੀਡਰਸ਼ਿਪ ਦਾ ਜੇ ਤੁਸੀਂ ਦੇਖੋ ਬਹੁਤਾ ਧਿਆਨ ਇਸ ਵੱਲ, ਉਹਦਾ ਧਿਆਨ ਇਸ ਵੱਲ ਨਹੀਂ ਸੀਗਾ ਵੀ ਅਸੀਂ ਅੰਗਰੇਜ਼ਾਂ ਤੋਂ ਮੁਕਤੀ ਹਾਸਲ ਕਰਨੀ ਆ।
ਹੂੰ
ਉਹਨਾਂ ਦਾ ਬਹੁਤਾ ਧਿਆਨ ਇਹ ਸੀ ਵੀ ਸਿੱਖ ਕਿਤੇ ਸਾਡੀ ਚੁੰਗਲ ਚੋਂ ਨਾ ਨਿਕਲ ਜਾਣ, ਜੇ ਇਹ ਸਾਡੀ ਚੁੰਗਲ ਚੋਂ ਨਿਕਲ ਗਏ ਇਹਨਾਂ ਨੇ ਆਪਣਾ ਵੱਖਰਾ ਮੁਲਕ ਬਣਾ ਲੈਣਾ ਤੇ ਸਾਡੇ ਲਈ ਸਰਦਰਦੀ ਪੈਦਾ ਹੋਊਗੀ।
ਹੂੰ ਹੂੰ
ਸਮੁੱਚੀ ਹਿੰਦੂ ਲੀਡਰਸ਼ਿਪ ਦਾ ਵੱਡਾ ਧਿਆਨ, ਚਾਹੇ ਉਹ ਗੁਰਦੁਆਰਾ ਪ੍ਰਬੰਧ ਦਾ ਚੱਕਰ ਸੀ ਜਾਂ ਪੰਜਾਬੀ ਸੂਬੇ ਦਾ ਮੋਰਚਾ ਉਹ ਬਾਅਦ ਚੋਂ ਲੱਗਿਆ, ਪਰ ਉਹ ਤੋਂ ਪਹਿਲਾਂ ਜਿੰਨਾ ਕੁਝ ਹੋਇਆ ਜਾਂ ਉਹ ਤੋਂ ਬਾਅਦ ਜਿੰਨਾ ਕੁਝ ਹੋਇਆ, ਹਿੰਦੂ ਲੀਡਰਸ਼ਿਪ ਨੂੰ ਲਗਾਤਾਰ ਇਹ ਲੱਗਦਾ ਰਹੇਗਾ ਵੀ ਜੇ ਸਿੱਖ ਸਾਡੇ ਤੋਂ ਵੱਖ ਹੋ ਗਏ ਜਾਂ ਸਾਡੇ ਕਬਜ਼ੇ ਹੇਠ ਨਾ ਰਹੇ ਤਾਂ ਇਹ ਸਾਡੇ ਲਈ ਬਹੁਤ ਵੱਡੀ ਸਰਦਰਦੀ ਕਰਨਗੇ।
ਹੂੰ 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 ਹੂੰ
ਸੋ ਇੰਦਰਾ ਗਾਂਧੀ ਨੇ, ਉਹਦੇ ਸਲਾਹਕਾਰਾਂ ਨੇ ਜੋ ਕੁਝ ਉਹਨੂੰ ਦੱਸਿਆ ਵੀ ਸਿੱਖਾਂ ਦੀ ਵਿਲੱਖਣਤਾ, ਕੌਮੀ ਜਜ਼ਬਾ, ਆਪਾਂ ਪਿੱਛੇ ਵੀ ਗੱਲ ਕਰੀ ਹੈਗੀ ਆ ਵੀ ਕੌਮਾਂ ਦੇ ਜਿਹੜੀਆਂ ਕੌਮਾਂ ਦੀਆਂ ਨੇਸ਼ਨ ਸਟੇਟਸ ਬਣਦੀਆਂ ਉਹ ਇਸੇ ਤਰ੍ਹਾਂ ਬਣਦੀਆਂ, ਪਹਿਲਾਂ ਉਹ ਵੱਡੀ ਸਟੇਟ ਵਿੱਚ ਆਪਣਾ ਰਾਜ ਮਜ਼ਬੂਤ ਕਰਦੀਆਂ, ਵੀ ਜਿਸ ਤਰ੍ਹਾਂ ਸਿੱਖ ਨੇ ਉਹ ਪੰਜਾਬ ਨੂੰ ਮਜ਼ਬੂਤ ਕਰਨ, ਸੋ ਆਪਣਾ ਪ੍ਰੋਵਿੰਸ ਮਜ਼ਬੂਤ ਕਰਕੇ, ਪ੍ਰੋਵਿੰਸ ਤਾਂ ਮਜ਼ਬੂਤ ਹੁੰਦਾ ਵੀ ਤੁਹਾਡੀ ਬੋਲੀ ਦੀ ਉੱਤਮਤਾ ਹੋਵੇ, ਤੁਹਾਡੀ ਧਰਮ ਦੀ ਚੜ੍ਹਦੀ ਕਲਾ ਹੋਵੇ।
ਜੀ। ਹੂੰ। ਫਿਰ ਉਹੀ ਫਿਰ ਕਾਰਨ ਹੈ ਕਿ ਉਹ ਪ੍ਰੋਵਿੰਸ ਮਜ਼ਬੂਤ ਨਹੀਂ ਹੋਣ ਦਿੱਤਾ ਜਾ ਰਿਹਾ।
ਹਾਂ ਹਾਂ ਬਿਲਕੁਲ ਬਿਲਕੁਲ, ਇਸ
ਵੀ ਉੱਥੇ ਜੇ ਆਪਾਂ ਦੇਖੀਏ ਕਿ ਡੈਮੋਗ੍ਰਾਫਿਕ ਚੇਂਜਸ ਜਾਂ ਪਾਣੀਆਂ ਵਾਲੇ ਮਸਲੇ ਜਾਂ ਕਿਤੇ ਨਾ ਕਿਤੇ ਵੀ ਇਹਨਾਂ ਨੂੰ ਉਲਝਾ ਕੇ ਰੱਖੋ।
ਸਾਰਾ ਹਾਂ ਬਿਲਕੁਲ, ਉਹ ਪ੍ਰੋਵਿੰਸ ਨੂੰ ਮਜ਼ਬੂਤ ਨਹੀਂ ਹੋਣ ਦੇ ਰਹੇ। ਉਹਨਾਂ ਨੂੰ ਡਰ ਆ ਵੀ ਜਿੱਦਣ Punjab as a province, Sikh province ਮਜ਼ਬੂਤ ਹੋ ਗਿਆ ਇੱਕ ਸਿੱਖ ਰਾਜ ਦੇ ਤੌਰ ਤੇ, ਇਸੇ ਕਰਕੇ ਉਹ ਲਗਾਤਾਰ ਬਿਹਾਰੀਆਂ ਤੇ ਯੂਪੀ ਵਾਲਿਆਂ ਦੀ ਉੱਥੇ ਬਹੁ ਗਿਣਤੀ ਆ ਉਹ ਕੀਤੀ ਜਾ ਰਹੀ ਹੈਗੀ ਵੀ ਸਾਂਝੀ ਪਾਪੂਲੇਸ਼ਨ ਆ ਜਿਹੜੀ ਉਹ ਹੋ ਜਾਵੇ।
ਹੂੰ ਹੂੰ ਜੀ। ਹੂੰ
ਹੁਣ ਉਹਨਾਂ ਨੂੰ ਇਹ ਲੱਗਦਾ ਵੀ ਜੇ ਸਿੱਖ ਵਾਰ ਵੀ ਕਰਨਗੇ, ਉਹਨਾਂ ਨੂੰ ਪਤਾ ਹੈ ਵੀ ਸਿੱਖ ਨਿਰਦੋਸ਼ ਤੇ ਵਾਰ ਨਹੀਂ ਕਰਨਗੇ, ਉਹ ਇੰਨੀ ਪਾਪੂਲੇਸ਼ਨ ਕਰ ਦੇਣੀ ਚਾਹੁੰਦੇ ਆ ਵੀ ਤਾਂ ਕਿ ਸਿੱਖ ਆਪਣੀਆਂ ਕਦਰਾਂ ਕੀਮਤਾਂ ਦੇ ਅਨੁਸਾਰ ਇਹਨਾਂ ਨੂੰ ਧੱਕੇ ਨਾਲ ਬਾਹਰ ਨਾ ਕੱਢ ਸਕਣ।
ਹੂੰ ਹੂੰ
ਉਹ ਪ੍ਰੋਵਿੰਸ ਚਾਹੇ ਪਾਣੀਆਂ ਤੇ ਡਾਕਾ ਮਾਰਿਆ ਜਾ ਰਿਹਾ ਹੈ, ਚਾਹੇ ਸਾਡੇ ਸੰਸਥਾਵਾਂ ਤੇ, ਬੋਲੀ ਵਾਲਾ ਦਾ ਬਹੁਤ ਵੱਡਾ ਰਿਹਾ ਨਾ ਜਿਹੜਾ ਪੰਜਾਬੀ ਸੂਬੇ ਦਾ ਮੋਰਚਾ ਸੀ, ਉਹ ਉਹਨਾਂ ਦੀ ਸੰਘ ਹੇਠੋਂ ਨਹੀਂ ਲੰਘਿਆ।
ਜੀ ਜੀ। ਹੂੰ ਹੂੰ ਹੂੰ
ਬਾਕੀ ਸਟੇਟਾਂ ਤੋਂ ਉਹਨਾਂ ਨੂੰ ਖਤਰਾ ਨਹੀਂ ਸੀ ਵੀ ਉਹ ਸਟੇਟਾਂ ਕਿ ਆਪਣਾ ਰਾਜ ਨਹੀਂ ਸਿਰਜ ਸਕਦੀਆਂ, ਸਿੱਖਾਂ ਤੋਂ ਖਤਰਾ ਸੀ ਵੀ ਜਿੱਦਣ ਪੰਜਾਬੀ ਦੀ ਉੱਤਮਤਾ, ਸਿੱਖ ਧਰਮ ਦੀ ਉੱਤਮਤਾ ਹੋਊਗੀ ਤਾਂ ਉਹ ਹੀ ਮੁੜ ਕੇ ਆਪਣੀ ਸਟੇਟ ਆ ਸਿਰਜ ਲੈਣਗੇ।
ਹੂੰ ਹੂੰ ਹੂੰ
ਸੋ ਸਿੱਖਾਂ ਨੂੰ ਇੱਕ ਐਨਮੀ ਟੈਰੀਟਰੀ ਦੇ ਤੌਰ ਤੇ ਦੇਖਿਆ ਜਾਂਦਾ।
ਹੂੰ
ਪਿਛਲੇ ਦਿਨੀ ਇਹਨਾਂ ਦਿਨਾਂ 'ਚ ਹੀ ਨਾ ਜਿਹੜੇ ਗਿਆਨੀ ਜ਼ੈਲ ਸਿੰਘ ਦੇ ਉਹ PA ਰਹੇ ਨੇ, MP, member of parliament, ਹਾਂ ਤਰਲੋਚਨ ਸਿੰਘ, ਉਹਨਾਂ ਦੀ ਇੱਕ ਵੀਡੀਓ ਆਈ ਆ ਕੱਲ ਪਰਸੋਂ ਹੀ ਮੈਂ ਸੁਣੀ ਹੈਗੀ ਆ।
ਜੀ। ਹੂੰ ਜੀ, ਤਰਲੋਚਨ ਸਿੰਘ। ਜੀ। ਹੂੰ ਹੂੰ
ਉਹ ਕਹਿੰਦੇ ਜਦੋਂ ਹਮਲੇ ਤੋਂ ਬਾਅਦ ਅਸੀਂ ਗਿਆਨੀ ਜ਼ੈਲ ਸਿੰਘ ਨਾਲ ਗਏ ਨਾ ਦਰਬਾਰ ਸਾਹਿਬ ਦੇ ਤੇ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰਨ, ਬਾਹਰ ਅਕਾਲ ਤਖਤ ਦੇ ਫੌਜ ਨੇ ਲਿਖ ਕੇ ਲਾਇਆ ਹੋਇਆ ਸੀਗਾ ਐਨਮੀ ਟੈਰੀਟਰੀ।
ਜੀ ਜੀ। ਮਤਲਬ ਉਹ ਕਲੀਅਰ ਸੀਗੇ ਤੇ ਫਿਰ ਸਾਡੇ ਵਾਲਿਆਂ ਨੂੰ ਭੁਲੇਖਾ ਕਿਉਂ ਹੈ, ਜਾਂ ਇਸ ਤਰ੍ਹਾਂ ਦੇ ਵੀ ਜਿਹੜੇ ਲੋਕ ਹੈਗੇ ਨੇ ਇਹਨਾਂ ਨੂੰ ਫਿਰ ਭੁਲੇਖਾ ਕਿੱਧਰ ਰਹਿ ਜਾਂਦਾ ਹੈ ਕਿ ਸ਼ਾਇਦ ਅਸੀਂ ਉਹਨਾਂ ਨਾਲ ਮਿਲ ਕੇ ਕੁਝ ਹਾਸਲ ਕਰ ਲਾਂਗੇ।
ਹਾਂ ਹਾਂ ਬਿਲਕੁਲ। ਹੁਣ ਤੁਸੀਂ ਦੇਖੋ ਵੀ ਜਿਹੜੇ ਐਨ ਸਿੱਖਾਂ ਦੇ ਗੁਰਦੁਆਰੇ ਦੇ ਬਾਹਰ ਐਨਮੀ ਟੈਰੀਟਰੀ ਲਿਖ ਕੇ ਬੈਠੇ ਹੈਗੇ ਆ, ਸੋ ਉਹ ਆਪਣੇ ਤੌਰ ਤੇ ਇੰਨੇ ਸਪਸ਼ਟ ਹੈਗੇ ਆ ਵੀ ਸਿੱਖ ਸਾਡੇ ਐਨਮੀ ਆ, ਤਾਂ ਘੱਟੋ ਘੱਟ ਸਿੱਖਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਵੀ ਸਾਡਾ ਐਨਮੀ ਕੌਣ ਹੈਗਾ, ਹਨਾ।
ਹੂੰ ਜੀ ਜੀ। ਹੂੰ
ਸੋ ਜਿਹੜੇ ਸਿੱਖਾਂ ਵਿੱਚ ਹਲੇ ਵੀ ਇਹ ਭੁਲੇਖਾ ਆਪਣੇ ਐਨਮੀ ਬਾਰੇ, ਜਾਂ ਉਹ ਕਈ ਵਾਰੀ ਕਹਿ ਦਿੰਦੇ ਆ ਵੀ ਆਹ ਜਿਹੜੇ ਜਿਹੜੇ ਇੱਥੋਂ ਦੇ ਇੰਗਲੈਂਡ ਦੀ ਸਰਕਾਰ ਆ, ਇਹ ਸਾਡੀ ਐਨਮੀ ਆ, ਇਹਨੇ ਸਹਾਇਤਾ ਦਿੱਤੀ ਆ, ਜਾਂ ਰੂਸ ਦੀ ਸਰਕਾਰ ਸਾਡੀ ਐਨਮੀ ਆ।
ਹੂੰ ਹੂੰ ਜੀ ਜੀ। ਹੂੰ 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 ਹੂੰ
ਇਹ ਐਨਮੀਜ਼ ਬਾਰੇ ਇੱਕ ਗਲਤ ਪਹੁੰਚ ਬਣਾਉਣ ਵਾਲੀ ਲੋੜ ਹੈਗੀ ਆ।
ਹੂੰ ਹੂੰ
ਸਿੱਖਾਂ ਵਿੱਚੋਂ ਇਹ ਕਦੀ ਵੀ ਉਹ ਨਹੀਂ ਹੋਣਾ ਚਾਹੀਦਾ ਮਨਫੀ, ਜਿਨ੍ਹਾਂ ਨੇ ਅਕਾਲ ਤਖਤ ਦੇ ਜਾਂ ਦਰਬਾਰ ਸਾਹਿਬ ਦੇ ਬਾਹਰ Enemy Territory ਲਿਖਿਆ। ਸੋ ਸਿੱਖਾਂ ਨੂੰ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ ਵੀ ਸਾਡਾ ਐਨਮੀ ਕੌਣ ਹੈਗਾ।
ਹੂੰ
ਸੋ ਇਹਨੂੰ ਇਹ ਸ਼ਹੀਦਾਂ ਦੇ ਦਿਨ ਦੀ ਇੱਕ ਤਾਂ ਜਿਹੜੀ ਸਿਧਾਂਤਕ ਵਿਆਖਿਆ ਉਹ ਇਹ ਹੈਗੀ ਆ ਵੀ ਉਹ ਸਟੇਟ ਨੂੰ ਮਜ਼ਬੂਤ ਨਹੀਂ ਹੋਣ ਦੇਣਾ ਚਾਹੁੰਦੇ, ਵੀ ਇਹ ਸਟੇਟ ਕਿਸੇ ਨਾ ਕਿਸੇ ਦਿਨ ਆਪਣੇ ਤੌਰ ਤੇ ਦੇਸ਼ ਨਾ ਬਣ ਜਾਵੇ।
ਹੂੰ ਜੀ ਜੀ ਹੂੰ ਜ਼ਿਆਦਾ ਉੱਭਰ ਕੇ ਨਾ ਆਵੇ। ਜੀ ਜੀ
ਤੇ ਦੂਜਾ ਹੈਗਾ ਵੀ ਜਿਹੜਾ ਐਨਮੀ ਦਾ ਸਟੇਟਸ ਬਹੁਗਿਣਤੀ ਨੇ ਸਿੱਖਾਂ ਨੂੰ ਦਿੱਤਾ ਹੈਗਾ, ਸਿੱਖਾਂ ਨੇ ਨਹੀਂ ਦਿੱਤਾ ਹੈਗਾ। ਸੋ ਉਹਨਾਂ ਦੀ ਇਹ ਓਨਸ ਹੈਗਾ।
ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਬਾਈ ਦੀਪ ਸਿੱਧੂ ਵੱਲੋਂ ਵੀ ਇਹ ਕਿਹਾ ਜਾਂਦਾ ਹੁੰਦਾ ਸੀ ਕਿ ਸਾਨੂੰ ਜਿਹੜਾ ਹੈ ਆਪਣੇ ਦੋਸਤਾਂ ਤੇ ਦੁਸ਼ਮਣਾਂ ਦੀ ਪਛਾਣ ਜਿਹੜੀ ਹੈ ਉਹ ਹੋਣੀ ਜ਼ਰੂਰ ਚਾਹੀਦੀ ਹੈਗੀ ਆ, ਕਿਤੇ ਇਸ ਤਰ੍ਹਾਂ ਦਾ ਨਾ ਹੋਵੇ ਕਿ ਅਸੀਂ ਜੋ ਪਹਿਲਾਂ ਗਲਤੀਆਂ ਕੀਤੀਆਂ ਨੇ ਉਹ ਦੁਬਾਰਾ ਜਿਹੜੀਆਂ ਕਰਦੇ ਰਹੀਏ। ਸਰਦਾਰ ਅਵਤਾਰ ਸਿੰਘ ਜੀ, 41 ਸਾਲਾਂ ਬਾਅਦ ਅਸੀਂ ਇਸ ਘੱਲੂਘਾਰੇ ਦੀ ਯਾਦ ਨੂੰ ਮਨਾ ਕੇ ਕਿਹੜੇ ਸਬਕ ਜਿਹੜੇ ਹੈ ਲੈ ਸਕਦੇ ਹੈਗੇ ਆ? ਕਿਉਂਕਿ ਜਿਹੜਾ ਇੱਕ ਸਟੇਟ ਦਾ ਸੀਗਾ ਕਿ ਇਹਨਾਂ ਨੂੰ ਅਸਿਮੀਲੇਟ ਕਰ ਦਿੱਤਾ ਜਾਵੇ, ਇਹਨਾਂ ਨੂੰ ਐਲੀਮੀਨੇਟ ਕਰ ਦਿੱਤਾ ਜਾਵੇ, ਕਿ ਇਹਨਾਂ ਨੂੰ ਖਤਮ ਕਰ ਦਿੱਤਾ ਜਾਵੇ, ਉਹ ਤੇ ਉਹਨਾਂ ਦਾ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਮੌਜੂਦਾ ਹਾਲਾਤਾਂ ਦੇ ਵਿੱਚ ਆਪਾਂ ਦੇਖਿਆ ਕਿ ਉਹ ਕਾਮਯਾਬ ਜਿਹੜਾ ਉਹਨਾਂ ਦਾ ਨਹੀਂ ਹੋਇਆ ਹੈਗਾ। ਭਾਵੇਂ ਉਹਨਾਂ ਦੇ ਵੱਲੋਂ ਇਹ ਘੱਲੂਘਾਰਾ, ਫਿਰ ਕਿਵੇਂ ਪੰਜਾਬ ਦੇ ਵਿੱਚ ਲੱਚਰਤਾ ਵਾਲਾ ਜਿਹੜਾ ਹੈਗਾ ਆਪਰੇਸ਼ਨ ਜਿਹੜਾ ਨਾਈਟ ਡੋਮੀਨੈਂਸ ਚਲਾ ਕੇ ਜਿਸ ਤਰੀਕੇ ਦੇ ਨਾਲ ਕੀ ਕੁਝ ਹੋਇਆ, ਫਿਰ ਆ ਨਸ਼ਿਆਂ ਵਾਲਾ ਚੱਕਰ ਚੱਲਿਆ ਹੈਗਾ, ਕਿਵੇਂ ਦੇਖਦੇ ਹੋ? ਸਾਰਾ ਕੁਝ ਜਿਹੜਾ ਇੱਕ ਪਲਾਨ ਤਰੀਕੇ ਨਾਲ ਕੀਤਾ ਗਿਆ, ਪਰ ਕਿਤੇ ਨਾ ਕਿਤੇ ਸਟੇਟ ਫੇਲ ਹੋਈ ਹੈ।
ਦੇਖੋ, ਹਥਿਆਰਬੰਦ ਜੰਗ ਵਿੱਚ ਤਾਂ ਉਹ ਹੈਗਾ ਵੀ ਉਹ ਸਿੱਖਾਂ ਨੂੰ ਐਲੀਮੀਨੇਟ ਨਹੀਂ ਕਰ ਸਕੇ। ਸੋ ਸਿੱਖਾਂ ਨੇ ਵੱਡੀ ਪੱਧਰ ਤੇ ਵਿਰੋਧ ਕਰਿਆ ਔਰ ਸਿਰ ਤਲੀ ਤੇ ਧਰ ਕੇ ਸਾਡੇ ਨੌਜਵਾਨ ਆ ਜਿਹੜਾ ਭਾਰਤੀ ਸਟੇਟ ਦੇ ਹਮਲੇ ਦੇ ਖਿਲਾਫ ਲੜੇ ਆ। ਸੋ ਉਸ ਹਮਲੇ ਵਿੱਚ ਇੱਕ ਵੱਡੀ ਮਾਤ ਆ ਜਿਹੜੀ ਖਾਧੀ ਆ। ਹੁਣ ਜਿਹੜਾ 41 ਸਾਲਾਂ ਬਾਅਦ ਸਾਡੇ ਤੇ ਹਮਲਾ, ਉਹ ਹਥਿਆਰਾਂ ਦਾ ਹਮਲਾ ਨਹੀਂ ਹੈ, ਉਹ ਵਿਚਾਰਾਂ ਦਾ ਹਮਲਾ ਸਾਡੇ ਤੇ ਹੋ ਰਿਹਾ ਨਾ।
ਹੂੰ
ਸੋ ਸਾਡੇ ਵਿਚਾਰਾਂ ਨੂੰ, ਸਾਡੀ ਮਾਨਸਿਕਤਾ ਨੂੰ ਤਬਦੀਲ ਕਰਨ ਦਾ, ਸਾਡੇ ਵਿਚਾਰਾਂ ਵਿੱਚ ਬਹੁਤ ਤਰ੍ਹਾਂ ਦੇ ਵਿਗਾੜ ਪੈਦਾ ਕਰਨ ਦਾ, ਔਰ ਖਾਸ ਕਰਕੇ ਸਿੱਖੀ ਦੀ ਵਿਆਖਿਆ ਤੇ ਸਿੱਖ ਇਤਿਹਾਸ ਦੀ ਜਿਹੜੀ ਵਿਆਖਿਆ ਹੈਗੀ ਆ ਉਹ ਸਨਾਤਨੀ ਪਰੰਪਰਾ ਤੋਂ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ ਜਾ ਰਿਹਾ। ਸੋ ਚਾਹੇ ਉਹ ਗੁਰਬਾਣੀ ਦੀ ਵਿਆਖਿਆ, ਸਾਡੇ ਸ਼ਹੀਦਾਂ ਦੀ ਵਿਆਖਿਆ, ਸਾਡੇ ਧਰਮ ਦੀ ਵਿਆਖਿਆ, ਉਹ ਸਨਾਤਨੀ ਤੇ ਬ੍ਰਾਹਮਣਵਾਦੀ ਪੱਖ ਤੋਂ ਕਰਨ ਦਾ ਜਿਹੜੀ ਉਹ ਕੋਸ਼ਿਸ਼ ਬਹੁਤ ਵੱਡੇ ਪੱਧਰ ਤੇ ਜਿਹੜੀ ਸਟੇਟ ਹੈਗੀ ਆ ਕਰ ਰਹੀ, ਤਾਂ ਕਿ ਸਿੱਖਾਂ ਵਿੱਚ ਭੁਲੇਖੇ ਖੜੇ ਕੀਤੇ ਜਾਣ। ਜਿਹੜਾ ਕਿ ਤੁਸੀਂ ਪਿਛਲੇ ਸਵਾਲ ਦੇ ਜਵਾਬ ਵਿੱਚ ਹੀ ਪੁੱਛਿਆ ਵੀ ਸਿੱਖਾਂ ਨੂੰ ਇਹ ਦੋਸ਼ ਦਿੱਤਾ ਜਾ ਰਿਹਾ ਵੀ ਸਿੱਖ ਉੱਥੇ ਦੰਗਾ ਕਰਦੇ ਨੇ ਦਰਬਾਰ ਸਾਹਿਬ ਦੀ ਪਰਿਕਰਮਾ 'ਚ, ਜਾਂ ਹੋਰ ਜਿੱਦਾਂ ਵੀ ਸਿੱਖ ਹਾਂ ਹੱਲਾ ਗੁੱਲਾ ਕਰਨ ਵਾਲੇ ਜਾਂ ਅਮਨ ਕਾਨੂੰਨ ਦੀ ਸਮੱਸਿਆ ਖੜੀ ਕਰਨ ਵਾਲੇ ਜਿਹੜੇ ਲੋਕ ਹੈਗੇ।
ਜੀ
ਸੋ ਇਹ ਨੈਰੇਟਿਵ ਆ, ਇਹ ਨੈਰੇਟਿਵ ਹੁਣ ਬਹੁਤ ਵੱਡੇ ਪੱਧਰ ਤੇ ਜਿਹੜਾ ਹੈਗਾ ਸਿਰਜਿਆ ਜਾ ਰਿਹਾ।
ਜੀ ਜੀ
ਸਭ ਤੋਂ ਪਹਿਲਾਂ ਤਾਂ ਸਿੱਖਾਂ ਨੂੰ ਇਹ ਕਹਿਣਾ ਪਏਗਾ ਵੀ ਅਸੀਂ ਜਿਹੜੀ ਸਨਾਤਨੀ ਵਿਆਖਿਆ ਆ ਰਹੀ ਆ ਗੁਰਬਾਣੀ ਦੀ ਔਰ ਸਿੱਖ ਇਤਿਹਾਸ ਦੀ, ਉਹ ਤੋਂ ਬਚ ਕੇ ਰਹਿਣਾ ਹੈ।
ਹੂੰ
ਭਾਰਤ ਸਰਕਾਰ ਨੇ ਵਿਦੇਸ਼ਾਂ ਦੀਆਂ ਯੂਨੀਵਰਸਿਟੀਆਂ ਤੱਕ ਬਹੁਤ ਵੱਡੇ ਵਿਦਵਾਨਾਂ ਨੂੰ ਜਿਹੜਾ ਖਰੀਦ ਕੇ ਹੈਗਾ ਇਸ ਤਰ੍ਹਾਂ ਦਾ ਪ੍ਰੋਪੇਗੰਡਾ, ਵੱਡੀਆਂ ਕਿਤਾਬਾਂ ਆ ਰਹੀਆਂ ਜਿਹਦੇ ਵਿੱਚ ਗੁਰਬਾਣੀ ਦੀ ਵਿਆਖਿਆ ਨੂੰ ਸਨਾਤਨੀ ਪ੍ਰਬੰਧ ਤੋਂ ਦੱਸਿਆ ਜਾ ਰਿਹਾ। ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਵੀ ਸਿੱਖ ਕੋਈ ਆਜ਼ਾਦ ਧਰਮ ਜਾਂ ਆਜ਼ਾਦ ਕੌਮ ਨਹੀਂ ਹੈਗੇ, ਇਹ ਇੱਕ ਤਰ੍ਹਾਂ ਨਾਲ ਹਿੰਦੂ ਧਰਮ ਦਾ ਇੱਕ ਜਿਹੜਾ ਸੁਧਰਿਆ ਹੋਇਆ ਰੂਪ ਹੈਗਾ ਨਾ।
ਜੀ।
ਸੋ ਹੁਣ ਸਾਨੂੰ ਅਸਿਮੀਲੇਟ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਸਾਡੀ ਹੋਂਦ ਨੂੰ ਇੱਕ ਵੱਡੇ ਬੌਧਿਕ ਹਮਲੇ ਰਾਹੀਂ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਔਰ ਅਸੀਂ ਬੌਧਿਕ ਹਮਲੇ ਦੇ ਪੱਖ ਤੋਂ ਕਮਜ਼ੋਰ ਸਾਬਤ ਹੋ ਰਹੇ ਹਾਂ।
ਹੂੰ ਹੂੰ ਜੀ ਜੀ।
ਸਾਡੇ ਕੋਲ ਉਹ ਵੱਡੇ ਵਿਦਵਾਨ ਨਹੀਂ ਨੇ ਜਿਹੜੇ ਇਸ ਬੌਧਿਕ ਹਮਲੇ ਨੂੰ ਸਮਝ ਸਕਣ ਤੇ ਬਰਾਬਰ ਤੇ ਟਾਕਰਾ ਦੇ ਸਕਣ।
ਹੂੰ ਹੂੰ
ਸੋ ਜਿਨ੍ਹਾਂ ਕੌਮਾਂ ਨੇ ਆਜ਼ਾਦੀ ਹਾਸਲ ਕਰੀ ਹੈ ਉਹਨਾਂ ਵਿੱਚ ਉਹਨਾਂ ਨੇ ਆਪਣੀ ਦੁਸ਼ਮਣ ਕੌਮ ਦੇ ਨੈਰੇਟਿਵ ਨੂੰ ਅਕੈਡਮਿਕਲੀ ਤੋੜਿਆ ਹੈ, ਅਕੈਡਮਿਕਲੀ ਹਰਾਇਆ ਹੈ।
ਜੀ। ਹੂੰ
ਵੈਸਟਰਨ ਸਮੁੱਚੀ ਜਿਹੜੀ ਲਿਬਰਲ ਡੈਮੋਕ੍ਰੇਸੀ ਆ, ਉਹਨੇ ਲੈਫਟ ਨੂੰ ਜੇ ਪੰਜੇ ਕਮਿਊਨਿਸਟਾਂ ਨੂੰ ਹਰਾਇਆ ਨਾ ਰਾਜਨੀਤਿਕ ਤੌਰ ਤੇ, ਉਹ ਤੋਂ ਪਹਿਲਾਂ ਵਿਚਾਰਧਾਰਕ ਤੌਰ ਤੇ ਹਰਾਇਆ ਕਮਿਊਨਿਸਟਾਂ ਨੂੰ।
ਹੂੰ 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 ਹੂੰ
ਲੱਖਾਂ ਕਿਤਾਬਾਂ ਆਈਆਂ ਕਮਿਊਨਿਸਟਾਂ ਦੇ ਵਿਚਾਰਾਂ ਦੇ ਖਿਲਾਫ।
ਜੀ।
ਇਸੇ ਤਰ੍ਹਾਂ ਹਿੰਦੂ ਓਰੀਐਂਟਲਿਸਟਾਂ ਨੇ, ਹਿੰਦੂ ਵਿਦਵਾਨਾਂ ਨੇ ਜੇ ਗੋਰਿਆਂ ਨੂੰ ਭੱਜਣ ਲਈ ਮਜਬੂਰ ਕਰਿਆ ਤਾਂ ਉਹਨਾਂ ਨੇ ਵਿਚਾਰਧਾਰਕ ਤੌਰ ਤੇ ਜਿਹੜੀ ਹੈਗੀ ਆ ਗੋਰਿਆਂ ਦੇ ਕਲੋਨਲਾਈਜੇਸ਼ਨ ਦੇ ਸਿਸਟਮ ਨੂੰ ਹਰਾਇਆ, ਵਿਚਾਰਧਾਰਕ ਤੌਰ ਤੇ ਉਹਦਾ ਵਿਰੋਧ ਕਰਿਆ।
ਹੂੰ ਹੂੰ ਹੂੰ
ਸੋ ਸਿੱਖਾਂ ਨੇ ਵੀ ਜੇ ਇਸ ਸਨਾਤਨੀ ਹਮਲੇ ਨੂੰ ਹਰਾਉਣਾ ਤਾਂ ਸਾਨੂੰ ਵਿਚਾਰਧਾਰਕ ਤੌਰ ਤੇ ਉਨਾ ਵੱਡਾ ਜਿਹੜਾ ਹਮਲਾ ਉਹ ਵੱਢਣਾ ਪਵੇਗਾ। ਕੱਲਾ ਬਚਾਅ ਤੇ ਨਹੀਂ, ਉਹਨਾਂ ਦੀਆਂ ਜਿਹੜੀਆਂ ਸਮੁੱਚੀਆਂ ਪਰੰਪਰਾਵਾਂ ਤੇ ਰਵਾਇਤਾਂ ਹੈ, ਉਹਨਾਂ ਦੀ ਸਟੇਟ ਸਿਰਜਣਾ ਦਾ, ਉਹਨਾਂ ਦਾ ਧਰਮ ਬਾਰੇ, ਉਹਨਾਂ ਦਾ ਇਤਿਹਾਸ ਬਾਰੇ, ਉਹਨਾਂ ਦਾ ਹਿਸਟਰੀ ਬਾਰੇ, ਉਹ ਸਾਰਾ ਕੁਛ ਆ ਜਿਹੜਾ ਇਤਿਹਾਸਕ ਤੌਰ ਤੇ ਕਾਊਂਟਰ ਨੈਰੇਟਿਵ ਆ ਜਿਹੜਾ ਸਿੱਖਾਂ ਦਾ, ਉਹ ਲਿਆਉਣਾ ਪਵੇਗਾ, ਤਾਂ ਅਸੀਂ ਆਪਣੀ ਹੋਂਦ ਬਚਾ ਸਕਾਂਗੇ।
ਹੂੰ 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 ਜੀ
ਸਾਡੇ ਲਈ ਹੁਣ ਵਿਚਾਰਧਾਰਕ ਹੋਂਦ ਬਚਾਉਣ ਦਾ ਜਿਹੜਾ ਮਸਲਾ ਹੈਗਾ, ਸਰੀਰਕ ਹੋਂਦ ਹਲੇ ਅਸੀਂ ਬਚਾ ਲਈ ਹੈ ਇੱਕ ਵੱਡੇ ਹਮਲੇ ਚੋਂ, ਹੁਣ ਦੂਜਾ ਹਮਲਾ 41 ਸਾਲਾਂ ਬਾਅਦ ਵਿਚਾਰਧਾਰਕ ਹੋਂਦ ਨੂੰ ਬਚਾਉਣ ਦਾ, ਸਾਨੂੰ ਇਹਦੇ ਲਈ ਲਗਾਤਾਰ ਯਤਨ ਕਰਦੇ ਰਹਿਣਾ ਚਾਹੀਦਾ ਹੈ।
ਜੀ ਜੀ ਬਿਲਕੁਲ ਜੀ। ਜਦੋਂ ਤੱਕ ਅਸੀਂ ਸਿਧਾਂਤਕ ਤੌਰ ਤੇ ਸਟਰੋਂਗ ਨਹੀਂ ਹੋਵਾਂਗੇ, ਸਾਨੂੰ ਆਪਣੇ ਇਤਿਹਾਸ ਬਾਰੇ, ਆਪਣੀ ਸਿੱਖੀ ਬਾਰੇ ਜੇ ਚੰਗੇ ਤਰੀਕੇ ਨਾਲ ਜਾਣਕਾਰੀ ਨਹੀਂ ਹੋਏਗੀ ਤੇ ਕਿਤੇ ਨਾ ਕਿਤੇ ਜੇ ਕੋਈ ਦਿਨ ਮਨਾ ਲਵੇ, ਕੋਈ ਨਾਂ ਲੈ ਲਵੇ ਗੁਰੂ ਸਾਹਿਬਾਨ ਦਾ, ਤੇ ਅਸੀਂ ਓਨੇ ਦੇ ਵਿੱਚ ਹੀ ਕਿਤੇ ਨਾ ਕਿਤੇ ਆਸ਼ਾਸ਼ ਕਰ ਉੱਠਦੇ ਹਾਂ, ਖੁਸ਼ੀਆਂ ਮਨਾਉਣ ਲੱਗ ਜਾਂਦੇ ਹਾਂ ਵੀ ਉਹਨਾਂ ਨੇ ਦੇਖੋ ਗੁਰੂ ਸਾਹਿਬ ਬਾਰੇ ਕੀ ਕਹਿ ਦਿੱਤਾ। ਪਰ ਉਹਨਾਂ ਦੇ ਵੱਲੋਂ ਕਹੀ ਹੋਈ ਇੱਕ ਇੱਕ ਗੱਲ ਨੂੰ ਤੁਹਾਨੂੰ ਸੁਣਨਾ ਪਵੇਗਾ, ਧਿਆਨ ਦੇਣਾ ਪਵੇਗਾ ਕਿ ਉਹ ਕਹਿ ਕੀ ਰਹੇ ਨੇ। ਕਿਤੇ ਇਸ ਤਰ੍ਹਾਂ ਤਾਂ ਨਹੀਂ ਹੈ ਕਿ ਕਿਤੇ ਤੁਹਾਨੂੰ ਮਿੱਠੇ ਦੇ ਵਿੱਚ ਜ਼ਹਿਰ ਪਾ ਕੇ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ, ਕਿਉਂਕਿ ਜਦੋਂ ਪੂਰੀ ਵਿਚਾਰਧਾਰਾ ਨੂੰ ਤੁਸੀਂ ਉਹਨਾਂ ਦੀ ਨੂੰ ਫੜੋਗੇ, ਉਹਨਾਂ ਦੀਆਂ ਕਿਤਾਬਾਂ ਦੇ ਵਿੱਚ ਜਾਓਗੇ, ਤੇ ਉਹ ਇੱਕੋ ਹੀ ਸੈੱਟ ਪੈਟਰਨ ਹੈਗਾ ਹੈ ਜਿਹਦੇ ਆਧਾਰ ਤੇ ਕਿਤੇ ਨਾ ਕਿਤੇ ਜਿਵੇਂ ਸਰਦਾਰ ਅਵਤਾਰ ਸਿੰਘ ਹੁਣਾਂ ਨੇ ਕਿਹਾ ਕਿ ਸਿੱਖਾਂ ਨੂੰ ਸਨਾਤਨੀ ਸਿੱਧ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਸਿੱਖਾਂ ਨੂੰ ਜਜ਼ਬ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਬਾਰ-ਬਾਰ ਇਹ ਕਿਹਾ ਜਾਂਦਾ ਹੈ ਕਿ ਇਹ ਸਾਡੇ ਹੀ ਧਰਮ ਦਾ ਇੱਕ ਅੰਗ ਹੈਗੇ ਨੇ। ਇਸੇ ਆਧਾਰ ਤੇ ਹੀ ਜਿਹੜੀਆਂ ਕਾਰਵਾਈਆਂ ਹੁੰਦੀਆਂ ਨੇ ਤੇ ਇਹਦੇ ਤੇ ਸਾਨੂੰ ਵੀ ਜਿਹੜੀ ਆਪਣੀ ਗਿਆਨ ਦੀ ਖੜਗ ਹੈਗੀ ਹੈ ਉਸ ਨੂੰ ਤੇਜ਼ ਕਰਕੇ ਜਿਹੜਾ ਹੈ ਚੱਲਣਾ ਪਵੇਗਾ ਤਾਂ ਕਿ ਇਸ ਮੈਦਾਨ ਦੇ ਵਿੱਚ ਵੀ ਅਸੀਂ ਪੂਰਾ ਟਾਕਰਾ ਉਹਨਾਂ ਨੂੰ ਦੇ ਸਕੀਏ।